ਮਸਲਾ ਜਲੰਧਰ ਤੋਂ ਹੈ, ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਗਿਆ ਕਿ ਧਰਮ ਨਿਰਪੱਖਤਾ ਭਾਵੇਂ ਬਾਕੀ ਪਾਸੇ ਨਾਅਰੇਬਾਜ਼ੀਆਂ 'ਚ ਹੋਵੇ, ਪਰ ਇੱਥੇ ਜ਼ਮੀਨੀ ਪੱਧਰ ਤੇ ਵੀ ਹੈ। ਪਰ ਜਦੋਂ ਕੋਈ ਅਜੀਬ ਜਿਹੀਆਂ ਘਟਨਾਵਾਂ ਆਉਂਦੀਆਂ ਸਾਹਮਣੇ, ਹੈਰਾਨੀ ਹੁੰਦੀ ਹੈ ਕਿ ਇਹ ਕਿਵੇਂ ਹੋ ਗਿਆ। ਮੁਸਲਿਮ ਭਾਈਚਾਰੇ ਨੇ ਇੱਕ ਮੰਗ ਪੱਤਰ ਪ੍ਰਸ਼ਾਸਨ ਨੂੰ ਦੇਣਾ ਸੀ, ਉਹ ਆਪਣਾ ਮੰਗ ਪੱਤਰ ਦੇ ਕੇ ਕਹਿੰਦੇ ਜਾ ਰਹੇ ਸੀ ਤੇ ਉੱਥੇ ਇੱਕ ਨੌਜਵਾਨ ਆਉਂਦਾ, ਨਾਅਰੇਬਾਜ਼ੀ ਕਰਦਾ। ਮਾਮਲਾ ਇੱਥੋਂ ਤੱਕ ਵੱਧ ਗਿਆ ਕਿ ਫਿਰ ਬੀਜੇਪੀ ਦੇ ਲੀਡਰ ਵੀ ਮੌਕੇ ਤੇ ਆਏ, ਉਹਨਾਂ ਦੇ ਖਿਲਾਫ ਹੀ ਮੁਕੱਦਮਾ ਜਿਹੜਾ ਦਰਜ ਕਰਾਉਣ ਦੀ ਗੱਲ ਕੀਤੀ ਗਈ। ਮੁਸਲਿਮ ਭਾਈਚਾਰਾ ਕੁਝ ਕਹਿ ਰਿਹਾ, ਜਿਨ੍ਹਾਂ ਨੇ ਐਫ ਆਈ ਆਰ ਦਰਜ ਕਰਵਾਈ ਹੈ ਉਹ ਕੁਝ ਹੋਰ ਕਹਿ ਰਹੇ ਨੇ। ਅਸਲ ਦੇ ਵਿੱਚ ਉਹ ਕਹਾਣੀ ਕੀ ਹੋਈ?
ਦੇਖੋ ਸੰਦੀਪ, ਇੱਕ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੱਢ ਟੁੱਕ ਤੋਂ ਬਾਅਦ ਪੰਜਾਬ ਦੇ ਵਿੱਚ ਕਦੀ ਵੀ ਜਿਹੜੇ ਨੇ ਦੋ ਫਿਰਕਿਆਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਇਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਲੱਖ ਤੋਂ ਵੱਧ ਦੰਗੇ ਹੋਏ ਹੋਣਗੇ। ਅੱਜ ਵੀ ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ ਜਿਹੜੇ ਨੇ ਹਿੰਦੂ ਮੁਸਲਮਾਨਾਂ ਦੇ ਹੋ ਰਹੇ ਨੇ, ਪੰਜਾਬ ਦੇ ਵਿੱਚ ਨਹੀਂ ਆ। ਪੰਜਾਬ ਦੇ ਵਿੱਚ ਪੰਜਾਬ ਦਾ ਹਿੰਦੂ ਵੀ ਸੇਫ ਆ, ਪੰਜਾਬ 'ਚ ਮੁਸਲਮਾਨ ਵੀ ਸੇਫ ਆ, ਈਸਾਈ ਵੀ ਸੇਫ ਆ, ਤੇ ਹਰ ਧਰਮ ਦੇ ਲੋਕ ਤੇ ਹਰ ਫਿਰਕੇ ਦੇ ਜਿਹੜੇ ਲੋਕ ਆ ਸੇਫ ਆ। ਇਹ ਤੇ ਜਾਣ ਬੁੱਝ ਕੇ ਕੁਝ ਅਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਲਾਂਬੂ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਪੰਜਾਬ ਇੱਕੋ ਇੱਕ ਅਜਿਹਾ ਸੂਬਾ ਦੇਸ਼ ਦਾ ਜਿੱਥੇ ਧਰਮ ਨਿਰਪੱਖਤਾ, ਜਿੱਥੇ ਹਰ ਧਰਮ ਦੇ ਲੋਕ ਸੇਫ ਨੇ, ਹਰ ਭਾਈਚਾਰੇ ਦੇ ਜਿਹੜੇ ਜਿਹੜੇ ਲੋਕ ਆ ਉਹ ਸੇਫ ਨੇ। ਨਾ ਤੇ ਮੈਜੋਰਟੀ ਨੂੰ ਠੇਸ ਪੁੱਜਣੀ ਚਾਹੀਦੀ ਆ ਤੇ ਨਾ ਮਿਨੋਰਟੀ ਨੂੰ, ਤੇ ਨਾ ਮਿਨੋਰਟੀ ਨੂੰ ਦੱਬ ਕੇ ਇੱਥੇ ਰੱਖਣ ਦੀ ਕੋਸ਼ਿਸ਼ ਹੈ ਤੇ ਨਾ ਮੈਜੋਰਟੀ ਤੇ ਇਲਜ਼ਾਮ ਲੱਗਣੇ ਚਾਹੀਦੇ ਹੈਗੇ ਨੇ। ਪਰ ਕੁਝ ਸਮੇਂ ਤੋਂ ਜਿਹੜੀ ਆ ਮਿਨੋਰਟੀ ਆਪਣੇ ਆਪ ਨੂੰ ਜਿਹੜੀ ਆ ਉਹ ਖੌਫ ਦੇ ਮਾਹੌਲ ਦੇ ਵਿੱਚ ਜੀ ਰਹੀ ਆ। ਉਹ ਸਰਕਾਰਾਂ ਮੰਨਣ ਜਾਂ ਨਾ ਮੰਨਣ, ਦੇਸ਼ ਦੇ ਪੋਲੀਟੀਸ਼ਨ ਮੰਨਣ ਨਾ ਮੰਨਣ, ਪਰ ਲੋਕਾਂ ਦੇ ਦਿਲ ਕੀ ਕਹਿ ਰਹੇ ਨੇ ਉਹ ਸਾਨੂੰ ਦੇਖਣਾ ਪਊਗਾ। ਹੁਣ ਸਵਾਲ ਹੈ ਕਿ ਹਰ ਧਰਮ ਦੇ ਆਪਣੇ ਪ੍ਰੋਟੈਸਟ ਹੁੰਦੇ ਨੇ, ਆਪਣੇ ਧਰਮ ਦੇ ਹਰ ਇੱਕ ਦੇ ਪ੍ਰੋਗਰਾਮ ਹੁੰਦੇ ਨੇ, ਤੇ ਕਿਸੇ ਦੂਜੇ ਧਰਮ ਦੇ ਫਿਰਕੇ ਦੇ ਬੰਦੇ ਨੂੰ ਜਾ ਕੇ ਕਿਸੇ ਦੇ ਪ੍ਰੋਗਰਾਮ ਦੇ ਵਿੱਚ ਚੂੰ ਚਾਂ ਨਹੀਂ ਕਰਨੀ ਚਾਹੀਦੀ ਹੈਗੀ। ਆਪਾਂ ਮੰਨ ਕੇ ਚੱਲਦੇ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਸਿੱਖ ਧਰਮ ਦੇ ਕੋਈ ਪ੍ਰੋਗਰਾਮ ਹੋ ਰਹੇ ਨੇ ਜਾਂ ਸਿੱਖਾਂ ਦਾ ਕੋਈ ਪ੍ਰੋਟੈਸਟ ਆ, ਉੱਥੇ ਹਿੰਦੂਆਂ ਨੂੰ ਜਾਣ ਦੀ ਕੀ ਲੋੜ ਨਹੀਂ, ਮੁਸਲਮਾਨਾਂ ਨੂੰ ਜਾਣ ਦੀ ਲੋੜ ਨਹੀਂ ਹੈ, ਈਸਾਈਆਂ ਨੂੰ ਜਾਣ ਦੀ ਲੋੜ ਨਹੀਂ ਹੈ। ਹਾਂ, ਜੇ ਜਾਣਾ ਐਜ ਏ ਪੰਜਾਬੀ ਜਾਓ ਤੇ ਚੁੱਪ ਕਰਕੇ ਕੱਛ 'ਚ ਦੇ ਕੇ ਬਾਹਾਂ ਤੇ ਸੁਣਦੇ ਰਹੋ। ਇਸੇ ਤਰ੍ਹਾਂ ਜੇ ਕੋਈ ਹਿੰਦੂ ਭਾਈਚਾਰੇ ਦਾ ਪ੍ਰੋਟੈਸਟ ਆ, ਉੱਥੇ ਸਿੱਖਾਂ ਨੂੰ ਜਾਣ ਦੀ ਕੀ ਲੋੜ ਆ, ਮੁਸਲਮਾਨਾਂ ਨੂੰ ਜਾਣ ਦੀ ਕੀ ਲੋੜ ਆ, ਈਸਾਈਆਂ ਨੂੰ ਜਾਣ ਦੀ ਕੀ ਲੋੜ ਆ। ਤੇ ਜੇ ਕੱਲ੍ਹ ਬਰੇਲੀ ਦੀ ਇੱਕ ਘਟਨਾ ਲੈ ਕੇ ਜਲੰਧਰ ਦਾ ਮੁਸਲਮ ਭਾਈਚਾਰਾ ਇਕੱਠਾ ਹੋਇਆ ਸੀ, ਉਹਨਾਂ ਨੇ ਡੀ ਸੀ ਆਫਿਸ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ ਸੀ, ਮੰਗ ਪੱਤਰ ਵੀ ਦੇਣਾ ਸੀ ਪੁਲਿਸ ਨੂੰ। ਠੀਕ ਹੈ, ਵੱਖਰੀ ਗੱਲ ਹੈ ਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਜਿਹੜੇ ਧਨਪ੍ਰੀਤ ਕੌਰ ਹੋਣੀ ਉਹ ਨਹੀਂ ਸੀ, ਤੇ ਉਹ ਉੱਥੇ ਜਿਹੜੇ ਡੀ ਸੀ ਪੀ ਸੀ ਉਹ ਨਰੇਸ਼ ਡੋਗਰਾ, ਉਹਨਾਂ ਨੇ ਮੰਗ ਪੱਤਰ ਲੈਣਾ ਸੀ। ਉੱਥੇ ਇੱਕ ਬੰਦਾ ਆਉਂਦਾ ਵੀ ਭਈ ਤੁਹਾਨੂੰ ਪਤਾ ਕਿ ਸਾਹਮਣੇ ਹਿੰ ਮੁਸਲਮਾਨ ਭਾਈਚਾਰਾ ਆਪਣਾ ਪ੍ਰੋਟੈਸਟ ਕਰ ਰਿਹਾ ਹੈਗਾ, ਉਹਨਾਂ ਦਾ ਰਾਈਟ ਆ। ਇੰਡੀਆ ਦੇ ਵਿੱਚ ਇੰਡੀਆ ਸਾਰੇ ਧਰਮਾਂ ਦਾ, ਰਾਹਤ ਇੰਦੌਰੀ ਸਾਹਿਬ ਦੀਆਂ ਲਾਈਨਾਂ ਨਾਲ ਕੱਲ੍ਹ ਹੀ ਉਹਨਾਂ ਦੇ ਇੱਕ ਉਹਨਾਂ ਦੀ ਉਹ ਸੀ ਜਿਹਨੂੰ ਆਪਾਂ ਕਹਿੰਦੇ ਕਿ ਬਰਸੀ ਸੀ ਨਾ, ਕਿ ਜਿਹੜਾ ਹਿੰਦੁਸਤਾਨ ਕਿਸੇ ਦੇ ਬਾਪ ਦਾ ਨਹੀਂ, ਸਭ ਸਭ ਦਾ ਹੈ ਨਾ, ਵੀ ਇਸ ਮਿੱਟੀ ਵਿੱਚ ਨਾ, ਵੀ ਭਈ ਜਦੋਂ ਪਤਾ ਕਿ ਮੁਸਲਮ ਭਰਾ ਜਿਹੜੇ ਨੇ ਪ੍ਰੋਟੈਸਟ ਕਰਨੇ, ਤੁਸੀਂ ਲਾਗੋਂ ਦੀ ਨਿਕਲ ਜਾਓ, ਤੁਸੀਂ ਸਕੂਟਰੀ ਖੜੀ ਕਰਦੇ ਹੋ, ਤੁਸੀਂ ਉੱਥੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਂਦੇ ਹੋ।
ਸਭ ਦਾ ਖੂਨ ਸ਼ਾਮਲ ਹੈ ਇਸ ਵਿੱਚ।
ਚਿੜਾਉਣ ਵਾਸਤੇ ਲਾਉਂਦੇ ਨੇ। ਜਾਂ ਤੁਹਾਡਾ ਪ੍ਰੋਟੈਸਟ ਹੋਵੇ, ਤੁਸੀਂ ਜੈ ਸ਼੍ਰੀ ਰਾਮ ਜਿੰਨੇ ਮਰਜ਼ੀ ਨਾਅਰੇ ਲਾਓ, ਕਿਸੇ ਨੂੰ ਕੀ ਸਮੱਸਿਆ ਹੋਣੀ ਚਾਹੀਦੀ। ਤੇ ਜੇ ਕੋਈ ਦੂਜੇ ਧਰਮ ਦਾ ਬੰਦਾ ਆਪਣੇ ਪ੍ਰੋਟੈਸਟ ਕਰ ਰਿਹਾ ਵਾ, ਉਹ ਆਪਣੇ ਨਾਅਰੇ ਲਾ ਰਿਹਾ, ਅੱਲਾਹੂ ਅਕਬਰ ਲਾ ਰਿਹਾ, ਤੇ ਮੈਨੂੰ ਮੈਨੂੰ ਮੇਰੇ ਢਿੱਡ ਪੀੜ ਨਹੀਂ ਹੋਣੀ ਚਾਹੀਦੀ। ਜਦੋਂ ਮੈਂ ਬੋਲੇ ਸੋ ਨਿਹਾਲ ਸ਼੍ਰੀ ਸਤਿ ਸ਼੍ਰੀ ਅਕਾਲ ਕਰਦਾ ਤੇ ਕਿਸੇ ਦੂਜੇ ਬੰਦੇ ਨੂੰ ਢਿੱਡ ਪੀੜ ਨਹੀਂ ਹੋਣੀ ਚਾਹੀਦੀ। ਜੇ ਕੋਈ ਜੈ ਸ਼੍ਰੀ ਰਾਮ ਦਾ ਨਾਅਰੇ ਲਾਉਂਦਾ ਤੇ ਫਿਰ ਮੈਨੂੰ ਵੀ ਨਹੀਂ ਪੀੜ ਹੋਣੀ ਚਾਹੀਦੀ ਨਾ। ਜੇ ਈਸਾਈ ਭਾਈਚਾਰਾ ਹਾਲੇਲੂਇਆ ਕਰਦਾ ਹੈਗਾ ਤੇ ਕਿਸੇ ਨੂੰ ਪੀੜ ਨਹੀਂ ਹੋਣੀ ਚਾਹੀਦੀ ਗੀ। ਜਦ ਮੁਸਲਮ ਭਾਈਚਾਰਾ ਪ੍ਰੋਟੈਸਟ ਉੱਥੇ ਕਰ ਰਿਹਾ ਵਾ, ਉਹਨਾਂ ਨੇ ਮੰਗ ਪੱਤਰ ਦੇਣਾ, ਤੇ ਜਿਹੜਾ ਉਹ ਦੂਜਾ ਕੋਈ ਬੰਦਾ ਹੈਗੇ ਉਹ ਚੁੱਪ ਕਰਕੇ ਨਿਕਲ ਜੇ, ਤੁਸੀਂ ਕੀ ਲੈਣਾ ਹੈਗਾ ਨਾ। ਪਰ ਜੇ ਆਪਾਂ ਜਾਣ ਕੇ ਸ਼ਰਾਰਤ ਕਰਨੀ ਹੈਗੀ ਹੈ ਤੇ ਫਿਰ ਤਾਂ ਮਾੜੀ ਗੱਲ ਆ। ਇਸ ਕਰਕੇ ਜਿਹੜੇ ਲੋਕ ਸ਼ਰਾਰਤ ਕਰਦੇ ਉਹਨਾਂ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਪਰ ਕਿਉਂ ਮਿਨੋਰਟੀ ਦਾ ਸਵਾਲ ਆ ਗਿਆ, ਪੁਲਿਸ ਵੀ ਡਰ ਗਈ। ਜਲੰਧਰ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਨਹੀਂ ਕੀਤਾ ਹੈਗਾ, ਹੁਣ ਮੁਕੱਦਮਾ ਦਰਜ ਕਰ ਦਿੱਤਾ ਹੈਗਾ ਮੁਸਲਮ ਭਾਈਚਾਰੇ ਦੇ ਲੋਕਾਂ ਦੇ ਖਿਲਾਫ, ਕਿਉਂਕਿ ਉੱਥੇ ਹਿੰਦੂ ਭਾਈਚਾਰਾ ਇਕੱਠਾ ਹੋ ਗਿਆ। ਔਰ ਹੈਰਾਨੀ ਦੀ ਗੱਲ ਆ ਕਿ ਜਿਹੜਾ ਉਹ ਜੋਗੇਸ਼ ਮਹਿਣੀ ਆ, ਉਹ ਬੀਜੇਪੀ ਦਾ ਸਪੋਰਟਰ ਨਿਕਲਿਆ ਹੈਗਾ। ਇੱਕ ਮਿੰਟ ਦੇ ਵਿੱਚ ਵਿੱਚ ਉੱਥੇ ਬੀਜੇਪੀ ਦੇ ਲੀਡਰ ਇਕੱਠੇ ਹੋ ਗਏ ਔਰ ਡਿਪਟੀ ਡੀਸੀ ਆਫਿਸ ਤੇ ਐਸਐਸਪੀ ਦੇ ਦਫ਼ਤਰ ਦੇ ਵਿੱਚ ਸ਼ਹਿਰ ਦੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਉੱਥੇ ਇਕੱਠੇ ਹੋ ਗਏ। ਉੱਥੇ ਪ੍ਰੈਸ ਵਾਲੇ ਪੁੱਛਿਆ ਕਿ ਤੁਸੀਂ ਉੱਥੇ ਕੀ ਕਰਦੇ ਹੈਗੇ? ਇਤਫਾਕ ਲਾ ਲਓ ਜਾਂ ਪਹਿਲਾਂ ਲਾ ਲਓ, ਉਹ ਕਹਿੰਦੇ ਅਸੀਂ ਤੇ ਮੰਗ ਪੱਤਰ ਦੇਣ ਆਏ ਸੀ ਕਿ ਹੁਣ ਉਹ ਪਟਾਕੇ ਵਾਲੀਆਂ ਰੇਹੜੀਆਂ ਲਾਉਣੀਆਂ ਹੈਗੀਆਂ, ਅਸੀਂ ਵਪਾਰੀ ਤਬਕੇ ਦੇ ਨਾਲ ਆਏ ਸੀ ਤੇ ਸਾਨੂੰ ਉਹ ਪੁਲਿਸ ਕਮਿਸ਼ਨਰ ਮਿਲੀ ਨਹੀਂ, ਅਸੀਂ ਡੀਸੀਪੀ ਨੂੰ ਮਿਲਣ ਆ ਗਏ। ਹੋ ਸਕਦਾ ਜਾਇਜ਼ ਵੀ ਮੰਗ ਹੋਵੇ, ਇਤਫਾਕ ਵੀ ਹੋ ਸਕਦਾ, ਸ਼ਰਾਰਤ ਵੀ ਹੋ ਸਕਦੀ, ਕਿਉਂਕਿ ਅਜਿਹੇ ਮੌਕੇ ਜਿਹੜੇ ਨੇ ਮਸਲੇ, ਪਰ ਇੱਕਦਮ ਸ਼ਹਿਰ ਦਾ ਜਿਹੜਾ ਲੋਕ ਇਕੱਠੇ ਹੋ ਗਏ ਨੇ ਔਰ ਬੀਜੇਪੀ ਦੇ ਲੋਕ ਨੇ ਇਕੱਠੇ, ਔਰ ਦੂਜਾ ਉਹ ਜਿਹੜਾ ਜੋਗੇਸ਼ ਮਹਿਣੀ ਉਹ ਬੀਜੇਪੀ ਦਾ ਸਪੋਰਟਰ ਨਿਕਲ ਆਇਆ ਹੈਗਾ। ਮਤਲਬ ਆਪਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਨਾ ਹਿੰਦੂ ਆ, ਨਾ ਸਿੱਖ ਆ, ਨਾ ਈਸਾਈ ਆ, ਮੁਸਲਮਾਨ, ਇੱਥੇ ਵੱਸਦੇ ਨੇ ਪੰਜਾਬੀ। ਇਸੇ ਕਰਕੇ ਪੂਰੇ ਵਰਲਡ ਦੇ ਵਿੱਚ ਇੱਕੋ ਇੱਕ ਸੂਬਾ ਜਿੱਥੇ ਸਭ ਤੋਂ ਵੱਧ ਧਰਮ ਨਿਰਪੱਖ ਆ। ਉੱਤਰਾਖੰਡ ਦੇ ਲੋਕ ਕਿਉਂ ਪੰਜਾਬ 'ਚ ਰਹਿ ਰਹੇ ਨੇ? ਯੂਪੀ ਦੇ ਲੋਕ ਆ ਕੇ ਪੰਜਾਬ 'ਚ ਕਿਉਂ ਰਹਿ ਰਹੇ? ਦਿੱਲੀ ਦੇ ਵਿੱਚ ਆ ਕਿ ਸੇਫ ਆ। ਇੰਡੀਆ ਦਾ ਇੱਕੋ ਇੱਕ ਸੂਬਾ ਜਿਹੜਾ ਸਦੀਆਂ ਤੋਂ ਸੇਫ ਰਿਹਾ ਹੈਗਾ, ਚਾਹੇ ਕਿਸੇ ਜਾਤ ਪਾਤ ਬਾਹਰ ਦੇਖੋ, ਇੱਥੇ ਹਰਿਆਣੇ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਦੇ ਵਿੱਚ ਆਈ ਪੀ ਐਸ ਅਫਸਰ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ, ਉਹ ਘੋੜੀ ਨਹੀਂ ਚੜ੍ਹ ਸਕਦੇ ਹੈਗੇ। ਉਹਨਾਂ ਨੂੰ ਸੌ ਸੌ ਬੰਦਾ ਆਪਣੇ ਵਿਆਹ ਤੇ ਬੁਲਾਉਣਾ ਪੈਂਦਾ ਕਿ ਮੈਂ ਘੋੜੀ ਚੜ੍ਹ ਕੇ ਜਾਣਾ। ਪੰਜਾਬ 'ਚ ਦੇ ਵਿੱਚ ਇਹ ਨਹੀਂ ਕੁਝ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਫਿਰਕੇ ਦਾ ਹੋਵੇ, ਇੱਥੇ ਸਾਰੇ ਬਾਬੇ ਨਾਨਕ ਦੇ ਪੁੱਤ ਨੇ, ਨਾਨਕ ਨਾਮ ਲੇਵਾ ਸੰਗਤ ਰਹਿੰਦੀ ਹੈਗੀ ਹੈ। ਇਸ ਕਰਕੇ ਜਿਹੜੇ ਉਹ ਜੋਗੇਸ਼ ਮਹਿਣੀ, ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਤੁਸੀਂ ਚੱਲ ਕੇ ਤੁਹਾਨੂੰ ਉੱਥੇ ਨਾਅਰਾ ਮਾਰਦੀ ਕਿ ਤੁਸੀਂ ਜਾਣ ਕੇ ਚੜਾਇਆ। ਹੁਣ ਕੀ ਕੀਤਾ ਕਿ ਕੱਲ੍ਹ ਇਹਨਾਂ ਨੇ ਉੱਥੇ ਭਾਈਚਾਰਾ, ਹਿੰਦੂ ਭਾਈਚਾਰਾ ਇਕੱਠਾ ਹੋ ਗਿਆ, ਮੰਗ ਪੱਤਰ ਐਡਾ ਖਤਰਨਾਕ ਦੇ ਦਿੱਤਾ ਹੈਗਾ, ਔਰ ਉਸ ਤੋਂ ਬਾਅਦ ਜਲੰਧਰ ਪੁਲਿਸ ਡਰ ਗਈ ਤੇ ਮੁਕੱਦਮਾ ਦਰਜ ਹੋ ਗਿਆ। ਉਲਟਾ ਹੁਣ ਮੁਸਲਮ ਭਾਈਚਾਰੇ ਤੇ ਮੁਕੱਦਮਾ ਹੋਇਆ। ਹੋ ਅੱਛਾ, ਹੋ ਵੀ ਕੀ ਹੋ ਗਿਆ ਕਿ ਉਹ ਵੀ ਤੈਸ਼ ਦੇ ਵਿੱਚ ਆ ਗਏ। ਜਦ ਤੁਸੀਂ ਅਗਲਿਆਂ ਦੇ ਪ੍ਰੋਗਰਾਮ ਵਿੱਚ ਰੰਗ ਦੇ ਵਿੱਚ ਭੰਗ ਪਾਊਗਾ, ਉਹਨਾਂ ਨੇ ਧੱਕਾ ਮੁੱਕੀ ਹੋਈ ਹੈ, ਕਈਆਂ ਨੇ ਚੱਪਲ ਫੜ ਲਈ, ਕੀ ਪਤਾ ਇਹਨੇ ਅੱਗੇ ਕੁਛ ਬੋਲਤਾ ਹੋਵੇ। ਬਣਨੀ ਤੇ ਚਾਹੀਦੀ ਇੱਕ ਐਸ I T ਬਣ ਜਾਂਦੀ ਹੈਗੀ, ਜਾਂਚ ਹੁੰਦੀ, ਪਰ ਪੁਲਿਸ ਡਰ ਗਈ।
ਵੀ ਕਿਤੇ ਇਹ ਜਿਹੜੇ ਮਸਲਾ ਵਾ ਜਿਹੜਾ ਜਲੰਧਰ ਦੀ ਵਾਪਰੀ, ਫਿਰ ਗਾਂਹ ਜੀ ਹੁਸ਼ਿਆਰਪੁਰ ਚੱਲ ਜੂਗਾ, ਜਲੰਧਰ ਚੱਲ ਜੂ, ਅੰਮ੍ਰਿਤਸਰ ਚੱਲ ਜੂ, ਕਿ ਪੂਰੇ ਪੰਜਾਬ 'ਚ ਭਾਈਚਾਰਾ ਜਿਹੜਾ ਵਾ ਉਹ ਕਿਤੇ ਵਿਗੜ ਨਾ ਜਾਵੇ। ਠੀਕ ਆ, ਪਰ ਜਿਹੜੇ ਲੋਕ ਸ਼ਰਾਰਤੀ ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਹੋਣੇ ਚਾਹੀਦੇ। ਔਰ ਹੁਣ ਵੀ ਜਲੰਧਰ ਦੇ ਡਿਪਟੀ ਕਮਿਸ਼ਨਰ ਔਰ ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ, ਇਹਨਾਂ ਨੂੰ ਦੋਨਾਂ ਨੂੰ ਜ਼ਿੰਮੇਵਾਰ ਨੇ ਦੋਨਾਂ ਦੇ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਜਿੰਨੇ ਵੀ ਆ, ਪੋਲੀਟੀਕਲ ਛੱਡ ਦਿਓ, ਚਲ ਬੀਜੇਪੀ ਤੋਂ ਸ਼ਰੇਆਮ ਖੁੱਲ੍ਹ ਕੇ ਆ ਗਈ ਆ, ਇਹਨਾਂ ਨੂੰ ਬੁਲਾ ਕੇ ਚਾਹੀਦਾ ਵੀ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰ ਰਹੇ ਹੋ। ਇਹ ਨਿੱਕੀ ਨਿੱਕੀ ਜਿਹੜੀ ਚਿੰਗਾਰੀ ਹੈ ਪੂਰੇ ਪੰਜਾਬ ਨੂੰ ਕਰ ਸਕਦੀ, ਫਿਰ ਪੰਜਾਬ ਦਾ ਸਿੰਘ ਯੂਪੀ ਬਿਹਾਰ 'ਚ ਜਾਊਗਾ, ਜਿੱਥੇ ਪਹਿਲਾਂ ਯੂਪੀ ਬਿਹਾਰ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰੇ ਦੇ ਨਾਲ ਕੀ ਕੁਝ ਵਾਪਰ ਰਿਹਾ ਉਹ ਸਾਰੀ ਦੁਨੀਆ ਨੂੰ ਪਤਾ ਹੈਗਾ। ਇਸ ਕਰਕੇ ਪੁਲਿਸ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਸਾਰੇ ਜਿਹੜੇ ਉੱਥੇ ਸੰਗਠਨ ਨੇ, ਚਾਹੇ ਉਹ ਸਿੱਖ ਸੰਗਠਨ ਨੇ, ਚਾਹੇ ਹਿੰਦੂ ਸੰਗਠਨ, ਚਾਹੇ ਮੁਸਲਮਾਨ ਸੰਗਠਨ, ਚਾਹੇ ਈਸਾਈ ਸੰਗਠਨ, ਇਹਨਾਂ ਨੂੰ ਬੁਲਾਉਣ ਤੇ ਮਸਲਾ ਹੱਲ ਕਰ ਦੇਣ। ਹੁਣ ਉਹਨਾਂ ਨੇ ਅਲਟੀਮੇਟਮ ਦਿੱਤਾ ਸੀ, ਹੁਣ ਜਲੰਧਰ ਪੁਲਿਸ ਨੇ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਾ। ਹੁਣ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਵੀ ਕਮਾਲ ਦਾ ਵਾ, ਪੰਜ ਪੇਜ ਦੀ ਐਫ ਆਈ ਆਰ, ਉਹਦੇ 'ਚ ਪੀੜਤ ਕੀ ਕਹਿੰਦਾ, ਜਿਹੜਾ ਜਗੇਸ਼ ਮੈਣੀ ਸਾਹਿਬ ਕੀ ਕਹਿੰਦੇ ਹੈਗੇ ਨੇ, ਕਹਿੰਦੇ ਜੀ ਮੈਂ ਤਿੰਨ ਅਕਤੂਬਰ ਨੂੰ ਵਕਤ ਕਰੀਬ ਚਾਰ ਵਜੇ ਮੈਂ ਆਪਣੇ ਕੰਮ ਨੂੰ ਚੁਗਿੱਟੀ ਜਾ ਰਿਹਾ ਸੀ, ਰਸਤੇ ਵਿੱਚ ਅਣਪਛਾਤੇ ਮੁਸਲਮਾਨ ਸਮਾਜ ਦੇ ਲੋਕਾਂ ਵੱਲੋਂ ਸੜਕ ਤੇ ਰੌਲਾ ਪਾਇਆ ਜਾ ਰਿਹਾ ਸੀ, ਜਿਨ੍ਹਾਂ ਨੇ ਮੈਨੂੰ ਅੱਗੇ ਨਾ ਜਾਣ ਦਿੱਤਾ ਤੇ ਮੈਨੂੰ ਜ਼ਬਰਦਸਤੀ ਰੋਕ ਕੇ ਮੈਨੂੰ ਅੱਲਾਹੂ ਅਕਬਰ ਦਾ ਨਾਅਰਾ ਲਾ ਕੇ ਜਾਣ ਲਈ ਆਖਿਆ। ਜੋ ਯੂਪੀ ਬਿਹਾਰ ਦੇ ਵਿੱਚ ਮੁਸਲਮਾਨਾਂ ਦੇ ਨਾਲ ਹੁੰਦਾ ਕਿ ਤੁਸੀਂ ਜੈ ਸ਼੍ਰੀ ਰਾਮ ਬੋਲੋ ਨਹੀਂ ਤੇ ਲੋਕ ਕੁੱਟਦੇ ਨੇ, ਇੱਥੇ ਇਹ ਵਾਲੀ ਗੇਮ ਬਣਦੀ ਕਿ ਮੈਂ ਜਾ ਰਿਹਾ ਸੀ, ਤੁਸੀਂ ਇਕੱਲੇ ਜਾ ਰਹੇ, ਉਸ ਤੋਂ ਪਹਿਲਾਂ ਹੋਰ ਕਿੰਨੇ ਹਿੰਦੂ ਭਾਈਚਾਰਾ ਗਏ ਹੋਣਗੇ ਲੋਕ, ਕਿੰਨੇ ਹਿੰਦੂ ਨਿਕਲੇ ਹੋਣਗੇ, ਕਿੰਨੇ ਸ਼ਹਿਰ, ਉਹਨਾਂ ਨੂੰ ਤੇ ਰੋਕ ਕੇ ਕਿਹਾ ਨਹੀਂ ਕਿਸੇ ਨੇ। ਮਤਲਬ ਜਾਣ ਬੁੱਝ ਕੇ ਅਜਿਹੀਆਂ ਸ਼ਰਾਰਤਾਂ ਕੀਤੀਆਂ, ਇਸੇ ਕਰਕੇ ਜਾਂਚ ਦਾ ਵਿਸ਼ਾ। ਕਹਿੰਦੇ ਕਿ ਮੇਰੇ ਅੱਲਾਹੂ ਅਕਬਰ ਦਾ ਨਾਅਰਾ ਲਾ ਕੇ ਜਾਣ ਲਈ ਕਿਹਾ, ਜਿਸ ਤੇ ਮੈਂ ਕਿਹਾ ਕਿ ਮੈਂ ਜੀ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਇਆ ਤੇ ਇਹਨੇ ਨੂੰ ਉਹਨਾਂ ਨੇ ਨਾਅਰਾ ਲਾਇਆ ਸਿਰ ਤਨ ਸੇ ਜੁਦਾ ਕਰ ਦੇਂਗੇ ਕਹਿ ਕੇ ਮੇ ਤੇ ਭੜਕ ਗਏ ਤੇ ਮੇਰੇ ਤੇ ਜਾਨਲੇਵਾ ਹਮਲਾ ਕਰਦੇ ਤੇ ਮੇਰੀ ਚਾਬੀ ਖੋਹ ਲਈ ਤੇ ਤੇ ਕਹਿਣ ਲੱਗੇ ਕਿ ਇੱਥੇ ਜੈ ਸ਼੍ਰੀ ਰਾਮ ਨਹੀਂ ਕਰਨਾ, ਇੱਥੇ ਅੱਲਾਹੂ ਅਕਬਰ ਹੀ ਕਹਿਣਾ ਪਏਗਾ। ਤੇ ਜੇ ਮੈਂ ਸ਼੍ਰੀ ਰਾਮ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਮੈਨੂੰ ਘੇਰਾ ਪਾ ਕੇ ਜਾਨ ਤੇ ਮਾਰਨ ਦੀ ਨੀਅਤ ਨਾਲ ਮੇਰੀ ਕੁੱਟਮਾਰ ਸ਼ੁਰੂ ਕਰਤੀ, ਜਿਸ ਤੋਂ ਬਾਅਦ ਮੈਨੂੰ ਸਾਹਮਣੇ ਡੀਸੀ ਗੇਟ ਦੇ ਪਾਸ ਖੜੇ ਰਜੇਸ਼ ਜੈਨ ਅਤੇ ਅਮਿਤ ਭਈਆ ਨੇ ਆ ਕੇ ਉਹਨਾਂ ਕੋਲੋਂ ਮੈਨੂੰ ਛਡਾਇਆ। ਇਹਨਾਂ ਸਾਰੇ ਲੋਕਾਂ ਨੇ ਸਾਜ਼ਿਸ਼ਨ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਾਣਬੁੱਝ ਕੇ ਤੋੜਨ ਦੀ ਨੀਅਤ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਮਕਸਦ ਅਧੀਨ ਇਸ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਤੇ ਸਮੁਦਾਇਆਂ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਕੇ ਜਾਣਬੁੱਝ ਕੇ ਜੈ ਸ਼੍ਰੀ ਰਾਮ ਬੋਲਣ ਤੇ ਮਾਰਕੁੱਟ ਕੀਤੀ। ਕਿਰਪਾ ਕਰਕੇ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਹੁਣ ਇਹ ਜਿਹੜੇ ਜਿਹੜੇ ਨੇ ਇਸ ਤੇ ਹੁਣ ਪੁਲਿਸ ਨੇ ਕੀ ਆ ਮੁਕੱਦਮਾ ਕੀ ਦਰਜ ਕੀਤਾ ਹੈਗਾ ਵੱਖ-ਵੱਖ ਲੋਕਾਂ ਦੇ ਖਿਲਾਫ।
ਧਾਰਾ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ ਤੇ ਨੌ ਦੋ ਸੌ ਨੜਿਨਵੇਂ, ਇਹ ਜਿਹੜਾ ਨਵਾਂ ਕਾਨੂੰਨ ਬੀ ਐਨ ਐਸ ਐਸ, ਸ਼ਾਇਦ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਹੀ ਮਸਲਾ ਹੋਊਗਾ। ਹੁਣ ਇਹ ਅਣਪਛਾਤੇ ਲੋਕਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ। ਹੁਣ ਸਵਾਲ ਹੈ ਕਿ ਜਿਹੜੇ ਜਗੇਸ਼ ਮੈਣੀ ਸਾਹਿਬ ਨੇ, ਜਿਹੜੇ ਬੀਜੇਪੀ ਦੇ ਸਪੋਰਟਰ ਨਿਕਲੇ, ਠੀਕ ਹੈ, ਉਹਦੇ ਲਈ ਚਾਬੀ ਖੋਲੀ, ਵੀਡੀਓ 'ਚ ਦੇਖ ਰਿਹਾ, ਧੱਕਾ ਮੁੱਕੀ ਵੀ ਹੋਈ ਹੈ, ਪਰ ਸਵਾਲ ਹੈ ਕਿ ਭਾਈ ਸਾਹਿਬ ਤੁਹਾਨੂੰ ਜਾਣ ਦੀ ਕੀ ਲੋੜ? ਇੱਕ ਭਾਈਚਾਰਾ ਧਰਨਾ ਦੇ ਰਿਹਾ, ਉਹ ਧਰਨਾ ਦੇ ਕੇ ਪ੍ਰੋਟੈਸਟ ਪ੍ਰੋਟੈਸਟ ਕਰਕੇ ਮੰਗ ਪੱਤਰ ਲੈ ਕੇ ਵਾਪਸ ਆ ਰਹੇ ਨੇ, ਤੁਸੀਂ ਆਰਾਮ ਦੇ ਨਾਲ ਨਿਕਲ ਜਾਓ। ਔਰ ਕਈ ਉਹਦੇ 'ਚ ਵੀਡੀਓ ਦੇ ਵਿੱਚ ਮੁਸਲਮਾਨ ਭਾਈਚਾਰਾ ਬਚਾ ਵੀ ਰਹੇ ਨੇ, ਰੋਕ ਵੀ ਰਹੇ ਨੇ, ਪਰ ਮੈਨੂੰ ਲੱਗਦਾ ਕਿ ਅਜਿਹੀਆਂ ਚੀਜ਼ਾਂ ਤੋਂ ਕੋਈ ਵੀ ਹੈ, ਚਾਹੇ ਮੁਸਲਮਾਨ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਈਸਾਈ ਭਾਈਚਾਰਾ ਵਾ, ਇਹ ਜਿਹੜਾ ਵਾ ਪੰਜਾਬ ਨੂੰ ਸਮਝਣ, ਪੰਜਾਬ ਨੂੰ ਲਾਂਬੂ ਨਾ ਲਾਉਣ। ਇੱਥੇ ਪਹਿਲਾਂ ਪੰਜਾਬ 'ਚ ਲਾਂਬੂ ਲੱਗਿਆ, ਪੰਜਾਬ ਪੱਚੀ ਸਾਲ ਤੜਫਦਾ ਰਿਹਾ, ਸੜਦਾ ਰਿਹਾ ਤੇ ਬਹੁਤ ਸਾਰੇ ਲੋਕ ਮਰੇ ਹੈਗੇ ਨੇ। ਔਰ ਪੰਜਾਬ ਤੇ ਸਾਰਿਆਂ ਦਾ ਸਾਂਝਾ, ਇਹਦੇ ਗੁਰੂਆਂ ਦੇ ਨਾਮ ਤੇ ਜਾਣਿਆ ਜਾਂਦਾ ਹੈਗਾ। ਇਸ ਕਰਕੇ ਸ਼ਰਾਰਤਾਂ ਹੋ ਰਹੀਆਂ ਪੰਜਾਬ ਦੇ, ਜਿਉਂ-ਜਿਉਂ ਸਤਾਈ ਨੇੜੇ ਆ ਰਹੀ ਨਾ, ਹਲੇ ਬਹੁਤ ਸ਼ਰਾਰਤਾਂ ਹੋਣਗੀਆਂ। ਪਹਿਲਾਂ ਹੀ ਪੰਜਾਬ ਬੀ ਐਸ ਐਫ ਦੀਆਂ ਬਟਾਲੀਅਨ ਬੁਲਾ ਲਈਆਂ ਹੈਗੀਆਂ। ਔਰ ਦੂਜੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਨੂੰ ਸਖਤੀ ਦੇ ਨਾਲ ਆਦੇਸ਼ ਦੇਣੇ ਚਾਹੀਦੇ ਹੈਗੇ ਨੇ ਕਿ ਕਾਨੂੰਨ ਵਿਵਸਥਾ ਵਿਗਾੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਦੇਖੋਗੇ ਕੱਲ੍ਹ ਨੂੰ ਇਹ ਜਿਹੜੇ ਹੋਰ ਜਿਹੜੇ ਸ਼ਿਵ ਸੈਨਾ ਵਾਲੇ ਉਹ ਖੜੇ ਹੋਣਗੇ, ਉਹ ਨਾਅਰੇਬਾਜ਼ੀ ਕਰਨਗੇ। ਮਤਲਬ ਇਹ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋ ਸਕਦਾ ਅਣਜਾਣੇ ਦੇ ਵਿੱਚ ਹੋਇਆ ਹੋਵੇ, ਪਰ ਫਿਰ ਇਹਦੇ 'ਚ ਸ਼ਰਾਰਤੀ ਅਨਸਰ ਆ ਜਾਂਦੇ ਨੇ। ਪਹਿਲਾਂ ਹੀ ਇੱਥੇ ਪੰਜਾਬੀ ਗੈਰ ਪੰਜਾਬੀ ਦਾ ਮੁੱਦੇ ਨੂੰ ਜਾਣ ਕੇ ਹਵਾ ਦਿੱਤੀ ਜਾ ਰਹੀ ਹੈਗੀ ਆ, ਕਿਉਂਕਿ ਬਿਹਾਰ ਦੇ ਵਿੱਚ ਵੋਟਾਂ ਨੇ, ਠੀਕ ਹੈ, ਤੇ ਪੰਜਾਬ ਦੇ ਵਿੱਚ ਜਿਹੜੀ ਵਾ ਵੰਡਿਆ ਜਾ ਰਿਹਾ ਪੰਜਾਬ ਨੂੰ। ਪਹਿਲਾਂ ਪੰਜਾਬੀ ਨਾਨ ਪੰਜਾਬੀ, ਪੰਜਾਬੀ ਗੈਰ ਪੰਜਾਬੀ, ਹੁਣ ਪੰਜਾਬ ਦੇ ਵਿੱਚ ਹਿੰਦੂ ਮੁਸਲਮਾਨ ਦੀ ਲੜਾਈ ਬਣਾਈ ਜਾ ਰਹੀ ਹੈ। ਸਾਰੇ ਇੰਡੀਆ ਦੇ ਵਿੱਚ ਸਭ ਤੋਂ ਵੱਡੀ ਐਗਜ਼ਾਮਪਲ ਪੰਜਾਬ ਆ, ਪੰਜਾਬ 'ਚ ਸਭ ਤੋਂ ਵੱਡੀ ਐਗਜ਼ਾਮਪਲ ਮਲੇਰਕੋਟਲਾ। ਉਹ ਲੋਕਾਂ ਨੂੰ ਦੁੱਖ ਦੀ ਆ, ਪੰਜਾਬ ਲੋਕਾਂ ਨੂੰ ਦੁੱਖ ਦਾ। ਇੱਥੇ ਪੰਜਾਬ ਦੇ ਵਿੱਚ ਪਹਿਲਾਂ ਵੀ ਗੁਰਦੁਆਰਿਆਂ ਦੇ ਵਿੱਚ ਬੀੜੀਆਂ ਦੇ ਬੰਡਲ ਤੇ ਮੰਦਰਾਂ ਦੇ ਵਿੱਚ ਗਾਵਾਂ ਦੀਆਂ ਪੂਛਾਂ ਤੇ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਹੁੰਦਾ, ਹਾਂ, ਉਹ ਰੇਲਵੇ ਸਟੇਸ਼ਨ ਤੇ ਤੋੜਿਆ ਗਿਆ। ਪੰਜਾਬ ਨੂੰ ਪਹਿਲਾਂ ਵੀ ਤੋੜਨ ਦੇ ਯਤਨ ਕੀਤੇ ਜਾ ਰਹੇ ਹੈਗੇ ਨੇ। ਇਸ ਕਰਕੇ ਇਹ ਜਿਹੜੇ ਲੋਕ ਨੇ ਕਿਸੇ ਵੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੇ ਹੈਗੇ ਨੇ ਔਰ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ। ਸਿਰਫ ਤੇ ਸਿਰਫ ਗੱਲ ਨਾ ਧਰਮ ਦੀ ਕਰਨ, ਜਾਤ ਦੀ ਕਰਨ। ਪੰਜਾਬ ਵਿੱਚ ਵਸਦੇ ਲੋਕਾਂ ਦਾ ਇੱਕੋ ਧਰਮ ਆ, ਉਹ ਪੰਜਾਬ ਆ। ਇਸੇ ਕਰਕੇ ਲੋਕ ਇੱਥੇ ਆ ਕੇ ਯੂਪੀ ਬਿਹਾਰ ਤੋਂ ਆ ਕੇ, ਉੱਤਰਾਖੰਡ ਤੋਂ ਲਾ ਕੇ, ਹਿਮਾਚਲ ਤੋਂ ਆ ਕੇ, ਹਰਿਆਣੇ ਤੋਂ ਆ ਕੇ ਕਿੱਥੇ ਵਸਦੇ ਨੇ? ਪੰਜਾਬ 'ਚ ਆ ਕੇ ਵਸਦੇ ਨੇ, ਪੰਜਾਬ ਸੇਵਾ। ਤੇ ਜੇ ਅਸੀਂ ਆਪਣੇ ਹੀ ਰੋਟੀਆਂ ਸੇਕਣ ਵਾਸਤੇ ਜਾਂ ਵੋਟਾਂ ਦੀ ਖਾਤਰ ਜੇ ਅਸੀਂ ਆਪਣੇ ਘਰ ਨੂੰ ਅੱਗ ਲਾਵਾਂਗੇ ਨਾ, ਤੇ ਫਿਰ ਸੇਕ ਜਿਹੜਾ ਵਾ ਖੁਦ ਦੇ ਘਰ ਵੀ ਜਾਂਦਾ ਹੈਗਾ। ਇਸ ਕਰਕੇ ਅਜਿਹੇ ਲੋਕਾਂ ਨੂੰ ਚਾਹੀਦਾ ਸਿਆਣੇ ਬਣਨਾ ਚਾਹੀਦਾ, ਔਰ ਖਾਸ ਕਰਕੇ ਪੋਲੀਟੀਕਲ ਲੋਕਾਂ ਨੂੰ ਕਿ ਜਿਹੜਾ ਇਹ ਜਿਹੜਾ ਮਸਲਾ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਤੁਸੀਂ, ਉਹਦੇ 'ਚ ਖੁਦ ਵੀ ਸੜ ਸਕਦੇ ਹੋ। ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਤਿਹਾਸ ਗਵਾਹ, ਰਿਕਾਰਡ ਫਰੋਲ ਕੇ ਦੇਖ ਲਈਏ, ਉਹ ਉਸੇ ਅੱਗ ਦੇ ਵਿੱਚ ਝੁਲਸੇ ਨੇ। ਇਹ ਤੇ ਗੁਰੂਆਂ ਦੀ ਧਰਤੀ ਆ, ਪਹਿਲਾਂ ਵੀ ਬੜੀ ਵਾਰ ਨਜ਼ਰ ਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ ਉਹ, ਤੇ ਪੰਜਾਬ ਦੇ ਪਰਮਾਤਮਾ ਨੇ ਨਜ਼ਰ ਵੱਟੂ ਰੱਖਿਆ ਪੰਜਾਬ ਦੇ ਮੂੰਹ ਤੇ। ਉਹ ਨਜ਼ਰ ਵੱਟੂ ਜਿਹੜਾ ਵਾ, ਉਹ ਕਈ ਜਿਹੜੀਆਂ ਵਾ ਨਜ਼ਰਾਂ ਲਾਉਣ ਵਾਲੀਆਂ ਸ਼ਕਤੀਆਂ, ਉਹਨਾਂ ਦਾ ਮੂੰਹ ਕਾਲਾ ਹੋਇਆ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਤੋਂ ਪੋਲੀਟੀਕਲ ਪਾਰਟੀਆਂ ਨੂੰ ਤੇ ਵੱਖ-ਵੱਖ ਫਿਰਕਿਆਂ ਵਾਲਿਆਂ ਨੂੰ ਬਚਣਾ ਚਾਹੀਦਾ ਹੈਗਾ। ਇਹ ਪੰਜਾਬ ਸਾਰਿਆਂ ਦਾ ਸਾਂਝਾ ਵਾ, ਇਹ ਦੇਸ਼ ਵੀ ਸਾਰਿਆਂ ਦਾ, ਔਰ ਸਾਡਾ ਪੰਜਾਬ ਤੇ ਹੈ ਹੀ ਹੈ। ਸਾਡਾ ਪੰਜਾਬ ਦੀ ਬਹੁਤ ਵੱਡੀ ਜਿਹੜੀ ਆ ਪੂਰੇ ਵਰਲਡ ਦੇ ਵਿੱਚ ਇੱਦਾਂ ਦਾ ਮੁਲਕ ਨਹੀਂ ਹੈਗਾ, ਇੱਦਾਂ ਦਾ ਪ੍ਰਦੇਸ਼ ਨਹੀਂ ਹੈਗਾ, ਇੱਦਾਂ ਦੀ ਧਰਤੀ ਨਹੀਂ ਹੈਗੀ ਕਿ ਜਿੱਥੇ ਸਾਰੇ ਧਰਮਾਂ ਦੇ, ਸਾਰੇ ਵਰਨਾਂ ਦੇ। ਔਰ ਐਗਜ਼ਾਮਪਲ ਦੇਖੋ, ਸਾਡੇ ਕੋਲ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਚਾਰ ਦਰਵਾਜ਼ੇ ਨੇ ਚਾਰੇ ਧਰਮਾਂ ਵਾਸਤੇ, ਚਾਰੇ ਵਰਨਾਂ ਵਾਸਤੇ। ਉਹ ਜਿਹਦਾ ਨੀਂਹ ਪੱਥਰੀ ਉਸ ਸਮੇਂ ਪੰਜਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਨੇ ਸਾਈਂ ਮੀਰਾਂ ਮੀਰ ਕੋ, ਉਸ ਸਮੇਂ ਦੇ ਜਿਹੜੇ ਮਹਾਂਪੁਰਖ ਹੋਣਗੇ ਮੁਸਲਮਾਨ ਭਾਈਚਾਰੇ ਦੇ ਫਕੀਰ, ਉਹਨਾਂ ਕੋਲ ਰਖਾਇਆ ਹੈਗਾ। ਇਹ ਤੇ ਸਭ ਤੋਂ ਵੱਡੀ ਹੈਗੀ ਹੈ ਜੀ। ਇਸ ਕਰਕੇ ਆ ਜਿਹੜੀ ਜਲੰਧਰ ਦੇ ਵਿੱਚ ਜਿਹੜੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਲੋਕਾਂ ਨੂੰ ਬਚਣਾ ਚਾਹੀਦਾ ਹੈਗਾ। ਭਾਈਚਾਰਕ ਸਾਂਝ, ਉਹ ਇਕੱਠੇ ਰਹਿਣਾ ਚਾਹੀਦਾ ਹੈਗਾ। ਅਸੀਂ ਪਹਿਲਾਂ ਹੀ ਇਕੱਠੇ ਰਹਿ ਰਹੇ ਸਦੀਆਂ ਤੋਂ। ਔਰ ਵੰਡ ਵੀ ਜਿਹੜੀ ਆ, ਉਹ ਵੰਡ ਸਿਰਫ ਤੇ ਹਿੰਦੂ ਤੇ ਮੁਸਲਮਾਨ ਦੀ ਸੀ, ਸਿੱਖ ਦੀ ਵੰਡ ਤੇ ਹੈ ਨਹੀਂ ਸੀ, ਪਰ ਉਹਦੇ 'ਚ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ। ਤੇ ਸਾਨੂੰ ਭੁੱਲਣਾ ਨਹੀਂ ਚਾਹੀਦਾ ਹੈਗਾ ਵੀ ਕਿਹਨੂੰ ਫਾਇਦਾ ਹੋਇਆ ਤੇ ਕਿਹਨੂੰ ਨੁਕਸਾਨ ਹੋਇਆ।